ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਜੀਵਨ ਸਿੰਘ ਹੈ ਤੇ ਅੱਜ ਅਸੀਂ ਪਿੰਡ ਮਹਿਮਾ ਸਵਾਈ ਦੇ ਵਿੱਚ ਆਏ ਹੈਗੇ ਹਾਂ। ਪੰਜਾਬ ਦੇ ਬਹੁਤ ਹੀ ਮਸ਼ਹੂਰ singer kanwar grewal ਜੀ ਦੇ ਘਰ ਆਏ ਹੈਗੇ ਹਾਂ ਤੇ ਅੱਜ ਤੋਂ ਤਕਰੀਬਨ ਤਕਰੀਬਨ ਇੱਕ ਸਾਲ ਡੇਢ ਸਾਲ ਪਹਿਲਾਂ ਮਿਲਣ ਦਾ ਮੌਕਾ ਮਿਲਿਆ ਸੀ ਉਹਨਾਂ ਦੇ father ਸਾਹਿਬ ਦੇ ਨਾਲ, ਤੇ ਉਹਨਾਂ ਨੂੰ ਆਪਾਂ ਇੱਕ ਪ੍ਰੋਡਕਟ ਦਿੱਤਾ ਸੀ ਆਪਣਾ ਔਨ ਐਂਡ ਔਨ the Spirulina Gold, ਤੇ ਇਹਨਾਂ ਨੂੰ ਇਹਨਾਂ ਨੂੰ ਵਰਤਦਿਆਂ ਨੂੰ ਡੇਢ ਸਾਲ ਤੋਂ ਪਿਛਲੇ ਤੋਂ ਵਰਤ ਰਹੇ ਹੈਗੇ ਆ। ਤੇ ਇਹਨਾਂ ਦੇ ਅੱਜ ਮੂੰਹੋਂ ਪੁੱਛਦੇ ਹੈਗੇ ਇਹਨਾਂ ਨੂੰ ਵਰਤਣ ਦੇ ਨਾਲ ਪਹਿਲਾਂ ਹੁਣ ਕੀ ਫਾਇਦਾ ਹੋਇਆ ਤੇ ਪਹਿਲਾਂ ਇਹਨਾਂ ਨੂੰ ਕੀ ਪ੍ਰੋਬਲਮ ਸੀਗੀਆਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਥੋੜਾ ਉੱਚੀ ਬੋਲੋ ਜੀ ਤਾਂ ਜੋ ਆਪਣੀ ਜਿਹੜੀ ਆਵਾਜ਼ ਆ ਸਹੀ ਆ ਸਕੇ, ਹਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਗਰੇਵਾਲ, ਪਿੰਡ ਮਹਿਮਾ ਸਵਾਈ, kanwar grewal ਦਾ ਡੈਡੀ ਹਾਂ ਮੈਂ।
ਬੇਅੰਤ ਸਿੰਘ ਗਰੇਵਾਲ, ਪਿੰਡ ਮਹਿਮਾ ਸਵਾਈ। ਠੀਕ ਹੈ ਜੀ। ਅੰਕਲ ਜੀ, ਆਪਾਂ ਡੇਢ ਸਾਲ ਪਹਿਲਾਂ ਮਿਲੇ ਸੀ ਜੀ।
ਹਾਂਜੀ, ਮਿਲੇ ਸੀ।
ਤੇ ਡੇਢ ਸਾਲ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਸੀਗੀ, ਤੁਸੀਂ ਆਪਣੇ ਪ੍ਰੋਡਕਟ ਨੂੰ ਵਰਤੇ ਹੁੰਦੇ ਜੀ?
ਡੇਢ ਸਾਲ ਪਹਿਲਾਂ ਜੀ ਮੈਂ ਸ਼ੁਰੂ ਕੀਤਾ ਹੈ।
ਠੀਕ ਹੈ ਜੀ।
ਮੇਰੇ ਕੁਛ ਤਾਂ ਗੋਡੇ ਦੁਖਣ ਲੱਗ ਗਏ ਸੀ, ਕੁਛ ਸਰੀਰ ਦੇ ਵਿੱਚ ਕਮਜ਼ੋਰੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਗੋਡੇ ਬਿਲਕੁਲ ਠੀਕ ਆ ਇਸ ਟਾਈਮ, ਮੈਨੂੰ ਤੁਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਮੇਰਾ ਸਰੀਰ ਬਿਲਕੁਲ ਸੈੱਟ ਹੈ, ਬਿਲਕੁਲ ਫਿੱਟ ਹੈ ਸਰੀਰ ਇਸ ਟਾਈਮ। ਡੇਢ ਸਾਲ ਇਹਨੂੰ ਖਾਂਦੇ ਨੂੰ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਕ ਮੈਂ ਅਲਟਰਾਸਾਊਂਡ ਕਰਵਾਈ ਸੀ ਇਹ ਤੋਂ ਤਿੰਨ ਕੁ ਸਾਲ ਪਹਿਲਾਂ।
ਠੀਕ ਹੈ ਜੀ।
ਉਸ ਦੇ ਵਿੱਚ ਮੈਨੂੰ ਡਾਕਟਰ ਨੇ ਦੱਸਿਆ ਸੀ ਵੀ ਗੁਰਦੇ ਦੇ ਵਿੱਚ ਪੱਥਰੀ ਸ਼ੁਰੂ ਹੋ ਗਈ ਬਣਨੀ।
ਠੀਕ ਹੈ ਜੀ।
ਅੱਛਾ, ਉਹ ਇਸ ਤੋਂ ਮੈਂ ਦੋ ਕੁ ਮਹੀਨੇ ਪਹਿਲਾਂ ਮੈਂ ਉਹ ਕਰਵਾਈ ਹੈ ਅਲਟਰਾਸਾਊਂਡ।
ਹੁਣ ਦੋ ਮਹੀਨੇ ਪਹਿਲਾਂ ਕਰਵਾਈ।
ਹਾਂ, ਹੁਣ ਦੋ ਮਹੀਨੇ ਪਹਿਲਾਂ ਕਰਵਾਈ ਹੈ।
ਠੀਕ ਹੈ ਜੀ।
ਉਹ ਜਿਹੜੀ ਪੱਥਰੀ ਹੈ, ਮੈਂ ਡਾਕਟਰ ਸਾਹਿਬ ਨੂੰ ਮੈਂ ਕਿਹਾ ਵੀ ਇਹ ਹੁਣ ਵੱਧ ਕੇ ਕਾਫੀ ਵੱਡੀ ਹੋ ਗਈ ਹੋਣੀ ਹੈ।
ਠੀਕ ਹੈ ਜੀ।
ਤੇ ਜਦੋਂ ਮੈਂ ਉਹ ਅਲਟਰਾਸਾਊਂਡ ਕਰਵਾਈ ਤੇ ਮੈਂ ਡਾਕਟਰ ਸਾਹਿਬ ਤੋਂ ਪੁੱਛਿਆ, ਉਹ ਕਹਿੰਦਾ ਜੀ ਤੁਹਾਡੇ ਪੇਟ ਦੇ ਵਿੱਚ ਕੋਈ ਨੁਕਸ ਨਹੀਂ, ਕੋਈ ਪੱਥਰੀ ਨਹੀਂ, ਕੁਛ ਨਹੀਂ।
ਠੀਕ ਹੈ। ਠੀਕ ਹੈ।
ਇਸ ਦਵਾਈ ਖਾਣ ਨਾਲ ਮੇਰੀ ਉਹ ਬਿਲਕੁਲ ਪੱਥਰੀ ਖਤਮ ਹੋ ਗਈ।
ਠੀਕ ਹੈ ਜੀ। ਜਿਹੜੀ ਤੁਹਾਡੀ ਪੱਥਰੀ ਪਹਿਲਾਂ ਸੀਗੀ, ਤੁਸੀਂ ਤਿੰਨ ਸਾਲ ਪਹਿਲਾਂ ਟੈਸਟ ਕਰਵਾਇਆ ਸੀਗਾ, ਹੁਣ ਜਦੋਂ ਦੋ ਮਹੀਨੇ ਪਹਿਲਾਂ ਤੁਸੀਂ ਟੈਸਟ ਕਰਵਾਇਆ ਇਹ ਪ੍ਰੋਡਕਟ ਖਾਣ ਤੋਂ ਬਾਅਦ ਜਿਹੜੀ ਤੁਹਾਡੀ ਗੁਰਦੇ ਦੀ ਪੱਥਰੀ ਸੀ ਉਹ ਵੀ ਤੁਹਾਡੀ ਨਿਕਲ ਗਈ ਹੈਗੀ ਹੈ।
ਹਾਂਜੀ, ਹਾਂਜੀ, ਬਿਲਕੁਲ ਖਤਮ ਹੈ ਜੀ, ਕੁਛ ਨਹੀਂ ਆਇਆ ਉਹਦੇ ਵਿੱਚ, ਅਲਟਰਾਸਾਊਂਡ ਦੇ ਵਿੱਚ।
ਠੀਕ ਹੈ ਜੀ। ਤੇ ਤੁਸੀਂ ਡੇਢ ਸਾਲ ਤੋਂ ਅੰਕਲ ਜੀ ਆਪਣਾ ਜਿਹੜਾ ਪ੍ਰੋਡਕਟ ਖਾ ਰਹੇ ਹੈਗੇ ਹੋ, ਤਾਂ ਤੁਹਾਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਗਿਆ ਇਸ ਚੀਜ਼ ਦਾ?
ਨਾ ਜੀ ਨਾ, ਬਿਲਕੁਲ ਨਹੀਂ।
ਠੀਕ ਹੈ ਜੀ, ਤੁਹਾਨੂੰ ਫਾਇਦਾ ਹੀ ਹੋਇਆ ਇਸ ਚੀਜ਼ ਦਾ।
ਮੈਨੂੰ ਫਾਇਦਾ ਹੋਇਆ ਬਹੁਤ ਜ਼ਿਆਦਾ।
ਠੀਕ ਹੈ ਜੀ। ਹੁਣ ਤੁਸੀਂ ਕਿੱਥੇ ਇੱਕ ਪਿੰਡ ਹੀ ਰਹਿ ਰਹੇ ਹੋ ਕਿ ਮੋਹਾਲੀ ਰਹਿ ਰਹੇ ਹੋ?
ਨਹੀਂ, ਮੈਂ ਪਿੰਡ ਵੀ ਰਹਿ ਰਿਹਾ, ਮੋਹਾਲੀ ਵੀ ਰਹਿ ਰਿਹਾ।
ਠੀਕ ਹੈ ਜੀ। ਤੇ ਆਪਣੇ ਇਸ ਪ੍ਰੋਡਕਟ ਬਾਰੇ ਦੇਖੋ ਜੀ, ਆਪਣੀ ਤੁਹਾਡੀ ਏਜ ਕਿੰਨੀ ਹੈ ਹੁਣ ਜੀ?
ਹੁਣ ਮੇਰੀ ਸੱਠ ਸਾਲ ਦੀ ਹੈ।
ਸੱਠ ਸਾਲ ਦੀ ਉਮਰ ਹੈਗੀ ਹੈ ਜੀ। ਤਾਂ ਆਪ ਤੁਹਾਡੀ ਉਮਰ ਦੇ ਹੁਣ ਬਹੁਤ ਸਾਰੇ ਆਪਣੇ ਬੰਦੇ ਹੈਗੇ ਜਿਨ੍ਹਾਂ ਦੇ ਗੋਡੇ ਵੀ ਦੁਖਦੇ ਜਾਂ ਆਪਾਂ ਨੂੰ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ, ਹਨਾ ਜੀ?
ਹਾਂ, ਮੈਂ ਇਹ ਕਹਿੰਦਾ ਵੀ ਇਹ ਜ਼ਰੂਰ ਖਾਓ, ਇਹਦੇ ਨਾਲ ਬਹੁਤ ਫਾਇਦੇ ਹੋਣਗੇ।
ਠੀਕ ਹੈ ਜੀ।
ਜੇ ਕਿਸੇ ਕਿਸਮ ਦੀ ਬਿਮਾਰੀ ਤੁਹਾਡੇ ਪੇਟ ਦੇ ਵਿੱਚ ਹੈ, ਉਹ ਵੀ ਖਤਮ ਹੋਊਗੀ ਤੇ ਨਵੀਂ ਨਹੀਂ ਬਣਨ ਦਿੰਦੇ।
ਠੀਕ ਹੈ ਜੀ। ਬਾਕੀ ਆਪਣੇ ਬਹੁਤ ਸਾਰੇ ਹੈਗੇ ਜੀ, ਤੁਸੀਂ ਉਹਨਾਂ ਨੂੰ ਆਪਣੇ ਪ੍ਰੋਡਕਟ ਤੋਂ ਬਿਲਕੁਲ ਸੈਟੀਸਫਾਈ ਹੈਗੇ ਹੁਣ?
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਬਿਲਕੁਲ ਲਗਾਤਾਰ ਖਾ ਰਿਹਾ।
ਠੀਕ ਹੈ ਜੀ, ਧੰਨਵਾਦ ਜੀ।
ਇਹ ਖਾਣ ਦਾ ਹੀ ਇਹ ਫਾਇਦਾ ਵੀ ਜੇ ਤੁਸੀਂ ਇਹਨੂੰ ਲਗਾਤਾਰ ਖਾਓਗੇ ਤਾਂ ਫਾਇਦਾ ਹੋਊਗਾ।
ਠੀਕ ਹੈ ਜੀ।
ਜੇ ਤੁਸੀਂ ਵਿੱਚ ਖਾ ਲਏ ਦਸ ਦਿਨ ਵੀਹ ਦਿਨ ਛੱਡਤਾ, ਫਿਰ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ। ਠੀਕ ਹੈ।
ਇਹਨੂੰ ਲਗਾਤਾਰ ਵਰਤੋ ਤੇ ਤੁਹਾਡਾ ਬਿਲਕੁਲ ਸਿਹਤ ਤੰਦਰੁਸਤ ਹੋਊਗੀ।
ਠੀਕ ਹੈ ਜੀ, ਧੰਨਵਾਦ ਅੰਕਲ ਜੀ।
ਧੰਨਵਾਦ।